ਚਾਲੂ ਵਪਾਰੀ ਲੋ- ਲੋਕ ਕਰਵਾਉਂਦੇ ਆ, ਉਹ ਆਪਾਂ ਕਰਦੇ ਨਹੀਂ।
ਠੱਗੀ ਠੋਰੀ ਵਾਲਾ ਕੰਮ ਹੋ ਗਿਆ ਤਾਂ ਸਾਰਾ।
ਉਹ ਠੱਗੀ ਚੋਰੀ ਆ, ਪਰ ਬਾਅਦ ਚ ਜ਼ਿਮੀਂਦਾਰ ਦੇ ਗਲ ਪੈ ਜਾਂਦਾ, ਉਹਨੂੰ ਕਰਾਉਣਾ ਪੈਂਦਾ।
ਹਾਂ, ਭਰਤ ਵਾਲੀ ਟਰਾਲੀ ਉਧਰੋਂ ਦਸ ਵਜੇ ਕੰਮ।
ਨਹੀਂ ਨਹੀਂ, ਤਾਂ ਉਹ ਕੰਮ ਤਾਂ ਕਰਨਾ ਹੀ ਨਹੀਂ ਆਪਾਂ ਨੇ।
ਹਾਂ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਆ ਸਾਰਿਆਂ ਨੇ ਠੀਕ ਠਾਕ ਹੋਵੋਗੇ।
ਪਿੰਡੇ ਰਹੇ
ਤੇ ਟਰਾਲੀ ਦੀ ਦੁਨੀਆ ਵਿੱਚ ਬਾਈ ਤੁਹਾਡਾ ਸਵਾਗਤ ਆ, ਜਿੱਥੇ ਆਏ ਦਿਨ ਟਰਾਲੀਆਂ ਤੁਰਦੀਆਂ ਰਹਿੰਦੀਆਂ ਨੇਗੀਆਂ।
ਨਾ ਗੱਭਰੂ ਆ ਵਿਆਹ ਤਾਂ ਹਾਂ, ਨਾਗਰੇ ਵਿਆਹ ਹੈ ਉਧਰ ਛੋਟੇ।
ਤੇ ਇੱਕ ਹੋਰ ਕਰਤੀ ਤਿਆਰ ਟਰਾਲੀ, ਤੇ ਇਹਦੇ ਵਿੱਚ ਕੀ ਕੀ ਮਾਲ ਲੱਗਿਆ ਆਪਾਂ ਸਾਰਾ ਤੁਹਾਨੂੰ ਦੱਸਾਂਗੇ। ਮਿਸਤਰੀ ਸਾਹਿਬ ਨਾਲ ਗੱਲ ਕਰਦੇ ਆ ਆਪਾਂ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ੍ਰੀ ਅਕਾਲ।
ਠੀਕ ਹੋ ਜੀ?
ਹਾਂਜੀ ਹਾਂ, ਹਾਂਜੀ, ਹੋਰ ਤਿਆਰ ਕਰਤੀ ਗਿਆਰਾਂ ਸਾਢੇ ਛੇ।
ਇੱਕ ਹੋਰ ਕਰਤੀ ਤਿਆਰ ਫਿਰ ਨੀਲੇ ਰੰਗ ਦੀ, ਗਿਆਰਾਂ ਸਾਢੇ ਛੇ ਸਾਈਜ਼ ਆ ਬਾਈ ਜੀ ਇਹਦਾ।
ਹਾਂ, ਲਿਫਟ ਵਾਲੀ, ਲਿਫਟ ਵਾਲੀ।
ਲੈਫਟ ਵਾਲੀ ਟਰਾਲੀ ਹੈ ਜੀ ਇਹ। ਤੇ ਇਹਨੂੰ ਮਾਲ ਕਿਹੜਾ ਕਿਹੜਾ ਲਾਤਾ ਜੀ?
ਇਹਨੂੰ ਮਾਲ ਐਮਸੀ ਦਾ ਲਾਤਾ ਸਾਰਾ।
ਅੱਛਾ, ਐਮਸੀ ਦਾ ਲਾਤਾ। ਸਾਈਡ ਕਿੰਨੇ ਗੇਜ ਦੀ?
ਸਾਈਡ ਇਹਨੂੰ ਲਾਤੀ ਦਸ ਗੇਜ, ਫਰਸ਼ ਇਹਨੂੰ ਚਾਰ ਐਮ ਐਮ ਦਾ।
ਅੱਛਾ ਜੀ, ਫਰਸ਼ ਚਾਰ ਐਮ ਐਮ ਦਾ ਫਰਸ਼ ਲਾਤਾ ਜੀ।
ਹਾਂ, ਚਾਰ ਐਮ ਦਾ ਫਰਸ਼ ਤੇ ਬੈੱਡ ਦੋ ਇੰਚੀ ਡੇਢ ਸੂਤ ਐਂਗਲ ਦਾ, ਟਰਾਲੀ ਨੂੰ ਦੋ ਸੂਤ ਲੱਗੀ ਹੋਈ ਐਂਗਲ।
ਵਧੀਆ, ਦੇਖੋ ਮੂਹਰੋਂ ਬੈੱਡ ਹੀ ਦਿਖਾ ਦਿਓ ਇੱਕ ਵਾਰ। ਉੱਪਰ ਨੂੰ ਕਿੰਨੇ ਰੱਖਤਾ ਜੀ ਬੈੱਡ?
ਤਿੰਨ ਫੁੱਟ ਤਿਆਰ ਆ ਜਾਲੀ ਜਾਲੀ ਲਾ ਕੇ।
ਜਾਲੀ ਲਾ ਕੇ ਬਈ ਤਿੰਨ ਫੁੱਟ ਤਿਆਰ ਬੈੱਡ ਹੈਗਾ। ਤੇ ਇਧਰੋਂ ਇਹਦੀ ਕਾਢ ਕਿੰਨੀ ਰੱਖੀ ਰੱਖਦੇ ਹੁੰਦੇ ਤੁਸੀਂ ਇਹਦੀ?
ਹਾਂਜੀ, ਇਹਦੀ ਕਾਰਡ ਸਾਢੇ ਤਿੰਨ ਫੁੱਟ ਤਿਆਰ ਹੁੰਦੀ ਹੈ।
ਅੱਛਾ, ਸਾਢੇ ਤਿੰਨ ਫੁੱਟ ਤਿਆਰ ਆ ਗਈ।
ਹਾਂ, ਇਹ ਦਸ ਤਿੰਨ ਦੇ ਗਾਡਰ ਲੱਗੇ ਹੋਏ ਜੀ, ਵਿਚਲੇ ਪੰਜ ਢਾਈ ਦੇ ਨੇ।
ਠੀਕ ਹੈ ਜੀ। ਪੰਜ ਢਾਈ ਦੇ ਨੇ ਵਿਚਲੇ।
ਹਾਂ, ਇਹ ਐਮਸੀ ਕੰਪਨੀ ਦੇ ਨੇ, ਪੂਰੀ ਮਜ਼ਬੂਤ ਨਾਲ ਬਣਾਈ ਹੋਈ ਹੈ ਟਰਾਲੀ।
ਐਮਸੀ ਕੰਪਨੀ ਦਾ A to Z ਮਾਲ ਲਾਇਆ। ਇਹ ਡਲਕਦੀ ਡੁਲਕਦੀ ਤਾਂ ਨਹੀਂ ਹੈਗੀ?
ਨਾ ਨਾ, ਇਹ ਨਹੀਂ ਕੀ ਡਲਕਣਾ ਤਾਂ ਇਹ ਭਰਤ ਵਾਸਤੇ ਤਿਆਰ ਕਰਵਾਈ ਆ।
ਤਾਂ ਹੀ ਆਹ ਲਾਤੀਆਂ ਹਨਾ ਜੀ। ਅੱਛਾ, ਇਹ ਭਰਤ ਵਾਸਤੇ ਤਿਆਰ ਕਰਾਈ ਆ।
ਹਾਂ, ਇਹ ਭਰਤ ਦਿਨ ਰਾਤ ਭਰਤ ਦਾ ਕੰਮ ਲੈਣਗੇ।
ਇਹ ਸਪੈਸ਼ਲ ਬਾਈ ਭਰਤ ਵਾਸਤੇ ਤਿਆਰ ਕਰਾਈ ਆ ਟਰਾਲੀ।
ਹਾਂ, ਆਹ ਦੇਖ ਲਓ, ਆਹ ਰਿੰਬ ਨੇ ਇਸ।
ਤੇ ਆਜੋ ਹੋਰ ਨਿਗਾਹ ਮਰਵਾ ਦਿੰਦੇ ਆ ਤੁਹਾਨੂੰ। ਤੇ ਵੀਲ ਵੂਲ ਇਹ ਬਾਈਆਂ ਨੇ ਲਵਾਏ ਹੋਣਗੇ ਹਨਾ ਆਪਣੀ ਮਨਪਸੰਦ ਦੇ।
ਹਾਂ, ਟਾਟਾ ਦੀਆਂ ਹੱਬਾਂ ਪਾਈਆਂ ਨੇ ਜੀ।
ਠੀਕ ਆ। ਡਿਜ਼ਾਈਨ
ਤੇ ਜੋ ਡਾਈਨਿੰਗ ਦੇਖੋ ਪੂਰੀ ਸ਼ਾਨਦਾਰ ਬਣਾਈ ਆ ਆਪਾਂ
ਇਹ ਡਿਜ਼ਾਈਨਿੰਗ ਤੁਸੀਂ ਆਪ ਕੀਤੇ ਕਿ ਬਾਈਆਂ ਨੇ ਕਰਵਾਈ ਹੈ ਆਪ?
ਨਾ, ਆਪ ਤਿਆਰ ਕਰਵਾਈ ਆ ਕਹਿ ਕੇ।
ਅੱਛਾ, ਕਹਿ ਕੇ ਤਿਆਰ ਕਰਵਾਈ ਹੈਗੀ।
ਹਾਂ, ਅਗਲਾ ਅਗਲਾ ਆਪਣੇ ਤੇ ਛੱਡ ਜਾਂਦਾ ਜੀ, ਆਪਾਂ ਹੀ ਕਰਾਉਣੇ ਫਿਰ।
ਠੀਕ ਆ, ਤੁਸੀਂ ਆਪ ਹੀ ਸਾਰਾ ਕੁਝ ਰੱਖਿਆ ਹਨਾ।
ਹਾਂ ਹਾਂ, ਬਾਕੀ ਪਿੱਛੇ ਟੋਚਨ
ਅੱਛਾ ਜੀ, ਆ
ਤੇ ਆਹ ਲਾਤਾ ਆਪਾਂ ਨੇ ਡਾਲਾ ਖੋਲਣ ਵਾਸਤੇ ਭਰਤ ਵਾਲੀ ਟਰਾਲੀ ਦਾ।
ਅੱਛਾ ਜੀ, ਇਹ ਆਟੋਮੈਟਿਕ ਹੋ ਜੂ ਫਿਰ।
ਹਾਂ, ਉਹ ਆਟੋਮੈਟਿਕ ਆ ਜੀ, ਉੱਤੋਂ ਡਰਾਈਵਰ ਨੂੰ ਉਤਰਨਾ ਨਹੀਂ ਪੈਂਦਾ, ਆਪਦੇ ਆਪ ਖੋਲ ਦਿੰਦੇ ਨੇ।
ਅੱਛਾ, ਇਹ ਆਪਦੇ ਆਪ ਖੋਲ ਦਿੰਦੇ ਨੇ ਫਿਰ ਡਾਲਾ। ਤੇ ਆਹ ਕਿਹੜੇ ਲਾਤੇ ਫਿਰ ਇਹਨਾਂ ਨੂੰ ਚੈਨਰ ਕਿਹੜੇ ਲਾਤੇ ਨੇ?
ਚਾਰ ਦੋ ਦਾ ਚੈਨਰ ਲਾਏ ਨੇ ਡਾਲੇ ਨੂੰ।
ਚਾਰ ਦੋ ਦੇ ਚੈਨਰ ਲਾਤੇ ਹੈ ਜੀ।
ਹਾਂ
ਤੇ ਆਹ ਤੁਹਾਡਾ ਨਾਮ ਆ ਬਈ, ਆ ਨਾਮ ਲਿਖਿਆ ਹੋਇਆ ਹਨਾ, ਜਿਨ੍ਹਾਂ ਨੇ ਫੋਨ ਕਰਨਾ ਤੇ ਦੇਖਿਓ ਵੀ ਤੁਸੀਂ ਟਰਾਲੀ ਜਾਂਦੀ ਹੋਈ ਜੇ ਤੁਹਾਨੂੰ ਕਿਤੇ ਮਿਲੀ, ਇਹ ਆਪਣੀ ਟਰਾਲੀ ਆ ਬਈ ਜਿਹਤੇ ਨਾਮ ਲਿਖਿਆ ਹੋਇਆ ਮਿਸਤਰੀ ਭੀਮ ਸਿੰਘ, ਮਿਸਤਰੀ ਮੱਖਣ ਸਿੰਘ, ਤੇ ਥੱਲੇ ਨਾਮ ਦਿੱਤੇ ਹੋਏ ਨੇ ਬਾਈ ਜੀ।
ਹਾਂ,
ਤੇ ਆਪਣੀ ਫਰਮ ਦਾ ਜਿਹੜਾ ਨਾਮ ਆ ਆਪਣੀ ਦੁਕਾਨ ਦਾ ਭੀਮ ਐਗਰੀ ਵਰਕਸ ਆ। ਤੇ ਆਜੋ ਇਧਰੋਂ ਦਿਖਾ ਦਿੰਦੇ ਆ। ਤੇ ਉੱਪਰ ਬਾਈਆਂ ਆਹ ਕੀ ਮੈਂ ਪਲਾਜ਼ਮਾ ਬੈੱਡ ਆ ਜੀ ਇਹ?
ਨਹੀਂ ਬੈੱਡ ਤਾਂ ਪੱਤੀ ਵਾਲੀ ਹੈ, ਬੈੱਡ ਪੈਪਾਂ ਵਾਲਾ, ਤੇ ਇਹਨਾਂ ਨੇ ਆਪਦਾ ਗੋ- ਗੋਤ ਕਢਾਇਆ ਹੈ।
ਅੱਛਾ, ਇਹ ਬੈਨੀਵਾਲ ਗੋਤ ਆ ਬਾਈਆਂ ਵੀ ਇਹ ਵੀ ਕੋਈ ਵੀ ਅੱਖਰ ਕਢਵਾ ਕੇ ਲਾ ਸਕਦੇ ਨੇ।
ਹਾਂ, ਗੋਤ ਹੈ ਇਹਨਾਂ ਦਾ। ਹਾਂ, ਇਹ ਕਢਵਾ ਕੇ ਲਾ ਸਕਦਾ।
ਠੀਕ ਆ। ਤੇ ਇੱਕ ਵਾਰ ਇਧਰੋਂ ਨਿਗਾਹ ਮਰਾ ਦਿਓ, ਦੇਖੋ ਕਿੰਨੀ ਸੋਹਣੀ ਟਰਾਲੀ ਲੱਗਦੀ ਆ।
ਹਾਂ, ਦੇਖੋ ਜੀ, ਪੂਰੀ ਸ਼ੌਂਕ ਨਾਲ ਕਰਾਈ ਹੈ, ਸਲੈਂਸਰ ਸੁਲੈਂਸਰ ਲਵਾਏ ਨੇ, ਜੀਪ ਜੀਪ ਲਵਾਈ ਆ, ਟਰੈਕਟਰ ਲਵਾਇਆ।
ਆ ਸਲੈਂਸਰ ਲਵਾਤੇ ਹੈ ਆ, ਉਰੇ ਵੀ ਗੋਤ ਲਿਖਾ ਲਿਆ ਹਨਾ ਬਾਈਆਂ ਨੇ ਬੈਨੀਵਾਲ ਵੀ ਜਿੱਥੇ ਜਿਹੜਾ ਕੁਝ ਲਵਾਉਣਾ ਤੁਸੀਂ ਸਾਰਾ ਕੁਝ ਲਾ ਕੇ ਦਿੰਦੇ ਹੋਗੇ, ਕਿਸੇ ਚੀਜ਼ ਦੀ ਘਾਟ ਨਹੀਂ ਛੱਡਦੇ।
ਹਾਂ ਹਾਂ ਜੀ ਹਾਂ, ਇਹ 'ਚ ਵੀ ਕੱਢਤਾ। ਹਾਂ, ਨਾ ਨਾ, ਘਾਟ ਕਾਹਦੇ ਵਾਸਤੇ ਛੱਡਣੀ ਹੈ।
ਤੇ ਇਹ ਕਿੰਨੇ ਕਿੰਨੀ ਦੱਸਿਆ ਸੀ ਸਾਈਜ਼ ਤੁਹਾਨੂੰ ਇਹਦਾ?
ਗਿਆਰਾਂ ਸਾਢੇ ਛੇ।
ਗਿਆਰਾਂ ਸਾਢੇ ਛੇ। ਤੇ ਇਹ ਕਿੰਨਾ ਕੁ ਭਾਰ ਬਣ ਜਾਂਦਾ ਜੀ ਇਹਦਾ, ਕਿੰਨੀ ਕੁ ਭਾਰੀ ਹੋ ਗਈ ਟਰਾਲੀ?
ਇਹ ਮੰਨ ਲਓ ਜੀ ਵੀਹ ਕੁਆਂਟਲ ਦੀ ਹੋ ਗਈ।
ਵੀਹ ਕੁਆਂਟਲ ਦੀ ਹੋ ਗਈ ਬਾਈ ਜੀ ਇਹ। ਤੇ ਇੱਕ ਇਹਦੇ ਵਿੱਚ ਜੈਕ ਕਿਹੜਾ ਲਾਇਆ ਜੀ ਇਹਨੂੰ?
ਜੈਕ ਇਹਦੇ ਲਾਇਆ ਸਪੀਡ ਵਾਲਾ।
ਅੱਛਾ, ਸਪੀਡ ਵਾਲਾ ਲਾਤਾ ਜੀ।
ਹਾਂ, ਫੁੱਲ ਹੈਵੀ ਵਧੀਆ ਪੱਚੀ ਟਨ ਵਾਲਾ।
ਕਿਤੇ ਦਬਦਾ ਦੁਬਦਾ ਤਾਂ ਨਹੀਂ?
ਨਾ ਨਾ, ਇਹਨੇ ਭਰਤ ਤੇ ਕਿਤੇ ਨਹੀਂ ਦਮ।
ਕਦੇ ਭਰਤ ਵਾਲੀ ਟਰਾਲੀ ਉਧਰੋਂ ਦਬ ਜੇ ਕੰਮ,
ਨਹੀਂ ਨਹੀਂ, ਉਹ ਕੰਮ ਤਾਂ ਕਰਨਾ ਹੀ ਨਹੀਂ ਆਪਾਂ ਨੇ।
ਆ ਉਹ ਕੰਮ ਤਾਂ ਕਰਨਾ ਹੀ।
ਉਹ ਚਾਲੂ ਵਪਾਰੀ ਲੋਕ ਕਰਵਾਉਂਦੇ ਆ, ਉਹ ਆਪਾਂ ਕਰਦੇ ਨਹੀਂ।
ਅੱਛਾ, ਉਹ ਵਪਾਰੀ ਕਰਾਉਂਦੇ ਨੇ ਟਰਾਲੀ,
ਹਾਂ, ਉਹ ਹਲਕਾ ਮਾਲ ਲਵਾਉਂਦੇ ਬੀਮ ਤੇ, ਹਲਕਾ ਸਮਾਨ ਲਵਾਤਾ ਉਹਨੇ ਟੁੱਟਣਾ ਹੀ ਆ।
ਉਹਨੇ ਟੁੱਟਣਾ ਹੀ ਆ ਫਿਰ, ਇਹ ਤਾਂ ਵਪਾਰੀਆਂ ਦੀ ਗਲਤ ਗੱਲ ਆ।
ਹਾਂ, ਹੋਰ ਅਗਲਾ ਕਰਾਉਂਦਾ, ਫਿਰ ਬਾਅਦ ਚ ਜ਼ਿਮੀਂਦਾਰ ਤੇ ਗੱਲ ਪੈ ਜਾਂਦਾ, ਉਹਨੂੰ ਕਰਾਉਣਾ ਪੈਂਦਾ।
ਹਾਂ, ਉਹਨੂੰ ਕਰਾਉਣਾ ਪੈਂਦਾ ਵਿਚਾਰੇ ਨੂੰ ਹਨਾ।
ਹੂੰ, ਉਹੋ ਜੀ ਗੱਲ ਦੁਬਾਰੇ ਕਾਹਨੂੰ ਬਣ ਜਿਹੜੀ ਪਹਿਲੀ ਗੱਲ ਬਣ ਜੇ।
ਫਿਰ ਇਹ ਤਾਂ ਉਹਨਾਂ ਠੱਗੀ ਠੋਰੀ ਵਾਲਾ ਕੰਮ ਹੋ ਗਿਆ ਤਾਂ ਸਾਰਾ, ਆਪਣੇ ਉਰੇ ਕੋਈ ਨਹੀਂ।
ਹਾਂ, ਉਹ ਠੱਗੀ ਚੋਰੀ ਵਾਲਾ। ਹੂੰ,
ਤੇ ਇੱਕ ਵਾਰ ਐਂ ਦੱਸ ਦਿਓ ਤੁਸੀਂ ਟਰਾਲੀਆਂ ਕਿੰਨੇ ਕਿੰਨੇ ਸਾਈਜ਼ ਦੀਆਂ ਤਿਆਰ ਕਰ ਦਿੰਦੇ ਹੋ?
ਆਪਾਂ ਸਾਰੀਆਂ ਸ਼ਾਇਦਾਂ ਕਰ ਦਿੰਦੇ ਆ, ਅਠਾਰਾਂ ਫੁੱਟੀ ਕਰਾ ਲਓ, ਸੋਲਾਂ ਕਰਾਓ, ਚੌਦਾਂ ਸੱਤ ਕਰਾਓ।
A to Z ਸਾਰੀਆਂ ਟਰਾਲੀਆਂ ਤਿਆਰ ਨੇ।
ਹਾਂ, A to Z ਤੇ ਹਾਂ, ਲਿਫਟ ਵਾਲੀਆਂ ਸਾਰੀਆਂ ਕਰ ਦਿੰਦੇ ਆ ਤਿਆਰ।
ਜੇ ਕਿਸੇ ਨੇ ਹੁਣ ਆਉਣਾਗਾ, ਜੇ ਕਿਸੇ ਨੇ ਟਰਾਲੀ ਬਣਵਾਉਣੀ, ਉਹਨੂੰ ਕਿੰਨੇ ਦਿਨ ਪਹਿਲਾਂ ਦੱਸਣਾ ਪੈਣਾ ਤੁਹਾਨੂੰ?
ਹੁਣ ਤੋਂ ਤਾਂ ਦੋ ਮਹੀਨੇ ਦੇਣੇ ਪੈਣਗੇ ਸਾਨੂੰ।
ਦੋ ਮਹੀਨੇ ਕੰਮ ਬੁਕਿੰਗ 'ਚ ਹੋਣਾ ਪਹਿਲਾਂ ਹੀ ਬਈ, ਪਹਿਲਾਂ ਹੀ ਹਨਾ ਸਾਰਾ ਕੰਮ ਬੁਕਿੰਗ 'ਚ ਹਨਾ।
ਹਾਂ ਹਾਂ, ਬੁਕਿੰਗ ਆ ਪਹਿਲਾਂ।
ਜੇ ਥੋਨੇ ਵੀ ਕਰਵਾਉਣੀ ਆ ਤਾਂ ਪਹਿਲਾਂ ਦੱਸਣਾ ਪੈਣਾ ਬਈ। ਬਾਕੀ ਨੰਬਰ ਚੱਲਦੇ ਨੇ ਥੱਲੇ, ਤੁਸੀਂ ਹੁਣੀ ਕਾਲ ਕਰ ਲਓ, ਤੁਹਾਨੂੰ ਨਾਲ ਦੀ ਨਾਲ ਫੋਨ ਚੱਕਿਆ ਜਾਊ, ਤੁਹਾਨੂੰ ਦੱਸ ਦਿੱਤਾ ਜਾਊ। ਰਿਪੇਅਰ ਰਿਪੂਰ ਦਾ ਸਾਰਾ ਕੰਮ ਕਰ ਦਿੰਦੇ ਹੋ?
ਰਿਪੇਅਰ ਦਾ ਹਾਂ ਕਰ ਦਿੰਦੇ, ਟਾਈਮ ਟਾਈਮ ਦੀ ਗੱਲ ਆ ਜੀ, ਟਾਈਮ ਹੋਣਾ ਚਾਹੀਦਾ।
ਟਾਈਮ ਟਾਈਮ ਤੇ ਆ ਬਈ, ਕਈ ਵਾਰ ਟਾਈਮ ਬਹੁਤ ਘੱਟ ਹੁੰਦਾ। ਇੱਕ ਵਾਰ ਆਪਣਾ ਪਤਾ ਦੱਸ ਦਿਓ ਜੀ, ਐਡਰੈਸ ਦੱਸ ਦਿਓ ਕਿੱਥੇ ਆਉਣਾ ਗਾਹਕ ਨੇ।
ਗਾਹਕ ਨੇ ਜੀ ਆਪਣੇ ਐਮ ਕੇ ਰੋਡ, ਮਲੇਰਕੋਟਲਾ ਰੋਡ ਪੈਂਦਾ ਜੀ ਆਪਣਾ, ਧੂਰੀ ਬਾਈਪਾਸ।
ਧੂਰੀ ਸ਼ਹਿਰ ਆ ਬਾਈਪਾਸ ਬਾਈ, ਬਾਈ ਮਲੇਰਕੋਟਲਾ ਬਾਈਪਾਸ ਧੂਰੀ ਸ਼ਹਿਰ ਆ ਬਾਈ, ਪੁਰਾਣੇ ਬਿਜਲੀ ਦਫ਼ਤਰ ਦੇ ਬਿਲਕੁਲ ਸਾਹਮਣੇ ਦੁਕਾਨ ਆ ਭੀਮ ਐਗਰੀ ਵਰਕਸ ਦੇ ਨਾਮ ਤੇ।
ਹਾਂ, ਸਾਹਮਣੇ।
ਤੇ ਜੇ ਤੁਹਾਨੂੰ ਵੀ ਬਈ ਟਰਾਲੀਆਂ ਬਣਵਾਉਣੀਆਂ ਨੇ, ਤੁਸੀਂ ਵੀ ਬਣਵਾ ਸਕਦੇ ਹੋ। ਟਰਾਲੀ ਦੇਖੋ ਕਿੰਨੀ ਸੋਹਣੀ ਲੱਗਦੀ ਆ ਹਨਾ। ਪਰ ਬਾਈ ਇੱਕ ਕੰਡੀਸ਼ਨ ਆ ਗਈ, ਥੋੜਾ ਟਾਈਮ ਪਹਿਲਾਂ ਦੱਸਣਾ ਪੈਂਦਾ, ਦੋ ਕੁ ਮਹੀਨੇ ਪਹਿਲਾਂ ਦੱਸਣਾ ਪੈਂਦਾ, ਕਿਉਂਕਿ ਬੁਕਿੰਗਾਂ ਹੁੰਦੀਆਂ ਨੇ ਆਪਣੇ ਲਵੇ, ਜ਼ਿਆਦਾਤਰ ਕਸਟਮਰ ਦੀਆਂ ਟਰਾਲੀਆਂ ਬਣਦੀਆਂ ਨੇ। ਆਪਣੇ ਵਪਾਰੀ ਦੀ ਟਰਾਲੀ ਤਾਂ ਬਹੁਤ ਘੱਟ ਬਣਾਉਂਦੇ ਆ ਹਨਾ ਜੀ।
ਹਾਂ, ਵਪਾਰੀ ਤਾਂ ਬਣਾਉਂਦੇ ਨੇ।
ਵਪਾਰੀ ਦੀ ਟਰਾਲੀ ਬਈ ਆਪਾਂ ਇੰਨੀ ਟਰਾਲੀ ਮਾੜੀ ਬਣਾ ਕੇ ਖੁਸ਼ ਨਹੀਂ ਹੈਗੇ, ਕਿਉਂਕਿ ਆਪਾਂ ਗਾਹਕ ਨੂੰ ਖੁਸ਼ ਕਰਕੇ ਤੋਰੀਦਾ ਗਾ। ਜੇ ਤੁਸੀਂ ਵੀ ਬਾਈ ਟਰਾਲੀਆਂ ਬਣਵਾਉਣੀਆਂ ਨੇ, ਨੀਚੇ ਨੰਬਰ ਚੱਲਦੇ ਨੇ ਤੇ ਉਹਨਾਂ ਤੇ ਕਾਲ ਕਰ ਲਓ ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।